Aareyan naal chiraye gaye। ਜਦੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਕਸ਼ਮੀਰੀ ਪੰਡਤਾਂ ਦੀ ਪੁਕਾਰ ਤੋਂ ਬਾਅਦ ਦਿੱਲੀ ਸੀਸ ਦੇਣ ਲਈ ਗਏ ਤਾਂ ਉਹਨਾਂ ਦੀ ਗ੍ਰਿਫਤਾਰੀ ਦੇ ਨਾਲ ਹੀ ਤਿੰਨ ਗੁਰਸਿੱਖਾਂ bhai mati das ਜੀ, bhai sati das ਜੀ ਅਤੇ ਭਾਈ ਦਿਆਲਾ ਜੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਆਰੇ ਨਾਲ ਚਿਰਵਾਏ ਜਾਣ ਦਾ ਸਾਕਾ bhai mati das ਜੀ ਨਾਲ ਸੰਬੰਧਿਤ ਹੈ। bhai sati das ਜੀ ਨੂੰ ਰੂੰ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਸੀ। ਤੀਸਰੇ ਗੁਰਸਿੱਖ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਸ਼ਹੀਦ ਕੀਤਾ ਗਿਆ। bhai mati das ਜੀ ਨੂੰ ਗ੍ਰਿਫਤਾਰੀ ਤੋਂ ਬਾਅਦ ਦਿੱਲੀ ਚਾਂਦਨੀ ਚੌਂਕ ਦੀ ਕੋਤਵਾਲੀ ਵਿੱਚ ਕਾਜ਼ੀ ਅੱਗੇ ਪੇਸ਼ ਕੀਤਾ ਗਿਆ। ਇਸਲਾਮ ਕਬੂਲਣ ਲਈ ਇਨਕਾਰ ਕਰਨ ਤੇ ਆਰੇ ਨਾਲ ਚੀਰੇ ਜਾਣ ਦਾ ਫਤਵਾ ਸੁਣਾਇਆ। ਆਖਰੀ ਇੱਛਾ ਪੁੱਛੀ ਗਈ। ਉੱਤਰ ਮਿਲਿਆ ਕਿ ਸ਼ਹੀਦ ਹੋਣ ਵੇਲੇ ਮੇਰਾ ਮੁਖ ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਕਰੀ ਰੱਖਿਓ। ਦਿੱਲੀ ਦੇ ਚਾਂਦਨੀ ਚੌਂਕ ਅੰਦਰ ਦੋ ਸ਼ਤੀਰੀਆਂ ਵਿੱਚ ਬੰਨ੍ਹ ਕੇ ਭਾਈ ਸਾਹਿਬ ਨੂੰ ਆਰੇ ਨਾਲ ਚੀਰ ਦਿੱਤਾ ਗਿਆ। ਇਤਿਹਾਸ ਦੱਸਦਾ ਹੈ ਕਿ ਜੱਲਾਦਾਂ ਵੱਲੋਂ ਆਰਾ ਚਲਾਉਣ ਦੇ ਨਾਲ ਹੀ ਆਪ ਜੀ ਨੇ ਉੱਚੀ ਸੁਰ ਵਿੱਚ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ ਅਤੇ ਜਪਜੀ ਦੇ ਪਾਠ ਦੀ ਸਮਾਪਤੀ ਉਪਰੰਤ ਹੀ ਪ੍ਰਾਣ ਪੰਖੇਰੂ ਉੱਡਿਆ। ਸਨਮੁਖ ਰਹਿੰਦਿਆਂ ਸੇਵਕ ਦੀ ਪ੍ਰੀਤ ਓੜਕ ਨਿਭ ਗਈ। ਉਸ ਵੱਡੀ ਕਮਾਈ ਨੂੰ ਸਾਰਾ ਪੰਥ ardaas ਵਿੱਚ ਨਿਤ ਧਿਆਉਂਦਾ ਹੈ।